ਆਏ ਹੋਏ, ਗੱਡੀ ਨਹੀਂ ਮਿਲਦੀ ਉਹ ਗੱਡੀ। ਆ ਮਿਲ ਗਿਆ ਡਰਾਈਵਰ। ਬਾਈ, ਆ ਖੋਲ੍ਹੀਂ ਮਾੜਾ ਜਿਹਾ, ਖੋਲ੍ਹੀਂ, ਖੋਲ੍ਹੀਂ।
ਹਾਂਜੀ ਬਾਈ।
ਯਾਰ, ਮਾੜਾ ਜਿਹਾ ਅਸੀਂ ਜਾ ਕੇ ਆਉਣਾ ਸੀ, ਚੱਲੇਗਾ ਨਾਲ?
ਬਾਈ, ਅੱਜ ਨਹੀਂ ਜਾਣਾ ਯਾਰ।
ਕੀ ਕਾਰਨ ਹੋ ਗਿਆ?
ਸਰੀਰ ਟੁੱਟਿਆ ਪਿਆ ਬਾਈ ਯਾਰ।
ਕਾਹਦੇ ਨਾਲ?
ਕੱਲ੍ਹ ਨੂੰ ਵਗ ਚੱਲਾਂਗੇ ਯਾਰ।
ਓ ਬਾਈ ਯਾਰ, ਚੱਲ ਯਾਰ।
ਉਹ ਨਹੀਂ ਬਾਈ ਯਾਰ।
ਤੂੰ ਐਂ ਕਰ, ਤੈਨੂੰ ਦਿੱਕਤ ਆ ਕੋਈ?
ਦਿੱਕਤ ਆ।
ਕੋਈ ਨਸ਼ਾ ਪੱਤਾ ਕਰਦਾ?
ਬਸ ਤੂੰ ਕਿਵੇਂ ਮਰਜ਼ੀ ਸਮਝ ਲੈ ਯਾਰ, ਐਂ ਨਾ।
ਚੱਲ ਆ, ਤੇਰਾ ਹੱਲ ਕਰਾਵਾਂ ਪਹਿਲਾਂ, ਫਿਰ ਮੈਨੂੰ ਬੰਨੇ ਲਾ ਕੇ ਆਉਣਾ ਪਊ ਤੈਨੂੰ।
ਹਾਂ, ਲਾ ਆਊਂਗਾ।
ਆ ਜਾ ਬਾਹਰ, ਆ ਬਾਹਰ ਕਰਾਂ, ਆ ਜਾ। ਤੈਨੂੰ ਇਹੋ ਜਿਹੇ ਡਾਕਟਰ ਲਵੇ ਲੈ ਕੇ ਚੱਲੂੰ ਬਾਬੇ, ਤੇਰਾ ਰੋਗ ਚੱਕ ਦੂ ਰੋਗ, ਜਮਾ ਸਿਰਾ ਲਾ ਦੂ ਬਾਬੇ, ਜਾਦੂ ਹੀ। ਆ ਜਾ ਕਰਾਂ।
ਅੱਜ ਮੇਰਾ ਕੰਮ ਕਰ ਦੇ। ਮੈਂ ਤੇਰਾ ਕੰਮ ਕਰ ਦੂੰ।
ਚੱਲ ਚੱਲ, ਆ ਜਾ, ਆ ਜਾ, ਤੈਨੂੰ ਦਵਾਵਾਂ ਦਵਾਈ।
ਇਹ ਗੱਲ ਕਹਿੰਦਾ ਸਹੀ ਹੈ ਜੀ।
ਸਰੀਰ ਟੁੱਟਦਾ ਹੈ, ਨਸ਼ਾ ਕਿਸੇ ਤਰ੍ਹਾਂ ਦਾ ਕੋਈ ਨਸ਼ੇ ਕਰਕੇ ਕਈ ਵਾਰੀ ਟੁੱਟ ਜਾਂਦਾ ਸਰੀਰ।
ਬਸ ਤੁਸੀਂ ਆਪੇ ਸਮਝ ਲਓ ਕਿਵੇਂ ਆ ਸਰੀਰ 'ਚ, ਬਸ ਸੈੱਟ ਕਰ ਦਿਓ ਕੰਮ ਜੀ।
ਦੇਖੋ, ਇਹਦੇ ਵਿੱਚ ਕੁਝ ਨਹੀਂ, ਮੈਂ ਤੁਹਾਨੂੰ ਸਿੰਪਲ ਜਿਹੀ ਦਵਾਈ ਦੱਸਦਾ, ਘਰੇਲੂ ਜੀ, ਠੀਕ ਹੈ ਨਾ? ਮੈਂ ਬਿਲਕੁਲ ਤੁਹਾਨੂੰ ਘਰੇਲੂ ਚੀਜ਼ਾਂ ਦੱਸਦਾ। ਇੱਕ ਤਾਂ ਤੁਸੀਂ ਲੈਣੀ ਹੈ ਸ਼ੰਖ ਪੁਸ਼ਪੀ, ਠੀਕ ਹੈ ਜੀ?
ਠੀਕ ਹੈ।
ਇੱਕ ਤੁਸੀਂ ਲੈਣਾ ਅਸ਼ਵਗੰਧਾ, ਇੱਕ ਆਪਾਂ ਲੈਣੀ ਹੈ ਬ੍ਰਹਮੀ। ਇਹ ਤਿੰਨੋਂ ਚੀਜ਼ਾਂ ਆਮ ਪੰਸਾਰੀ ਕੋਲੋਂ ਮਿਲ ਜਾਂਦੀਆਂ ਨੇ।
ਹਾਂਜੀ।
ਤੁਸੀਂ ਇਹ 100-100 ਗ੍ਰਾਮ ਲੈ ਲੈਣੀਆਂ ਨੇ, 300 ਗ੍ਰਾਮ ਤੁਹਾਡਾ ਪਾਊਡਰ ਬਣ ਗਿਆ। ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਪਾਣੀ 'ਚ ਪਾ ਕੇ, ਅੱਧੇ ਗਲਾਸ ਪਾਣੀ 'ਚ ਪਾ ਕੇ ਖਾਣੇ ਤੋਂ ਬਾਅਦ ਲੈ ਲਓ ਇਹ, ਠੀਕ ਹੈ ਨਾ? ਕਿਸੇ ਵੀ ਤਰ੍ਹਾਂ ਦੀ ਤੋੜ ਹੋਵੇ, ਨੀਂਦ ਨਾ ਆਉਂਦੀ ਹੋਵੇ, ਤੋੜ ਲੱਗਦੀ ਹੋਵੇ, ਭੁੱਖ ਨਾ ਲੱਗਦੀ ਹੋਵੇ, ਮਨ ਨਾ ਲੱਗਦਾ ਹੋਵੇ, ਸਾਰਾ ਕੁਝ ਠੀਕ ਹੋ ਜੂ। ਇੱਕ ਤੁਸੀਂ ਨਾਲ ਲੈਣਾ, ਇਹ ਸਾਡਾ ਦੋ ਤਰ੍ਹਾਂ ਦਾ ਅਰਕ ਹੈ, ਇਹਦੇ ਵਿੱਚ ਅਜਵੈਣ ਤੇ ਆਪਣੀ ਤੁਲਸੀ, ਇਹਦਾ ਅਰਕ ਹੈ, ਠੀਕ ਹੈ ਜੀ? ਇਹਦੀਆਂ ਪੰਜ ਪੰਜ ਬੂੰਦਾਂ ਤੁਸੀਂ ਤਿੰਨ ਟਾਈਮ ਲੈਣੀਆਂ ਨੇ। ਇਹਦੇ ਨਾਲ ਤੁਹਾਨੂੰ ਭੁੱਖ ਵੀ ਪ੍ਰੋਪਰ ਲੱਗੂਗੀ ਤੇ ਜਿਹੜੀ ਵੀ ਤੋੜ ਵੀ ਹੈ ਉਹ ਬਿਲਕੁਲ ਠੀਕ ਹੋ ਜਾਊਗੀ, ਨੀਂਦ ਤੁਹਾਨੂੰ ਖੁੱਲ੍ਹ ਕੇ ਆਊਗੀ ਪ੍ਰੋਪਰ, ਬਿਲਕੁਲ ਠੀਕ ਹੋ ਜਾਓਗੇ ਤੁਸੀਂ। ਤੀਸਰੇ ਦਿਨ ਦੇਖੋਗੇ ਕਿ ਵਾਕਈ ਸਰੀਰ ਦੇ ਵਿੱਚ ਤਾਕਤ ਹੈ ਜਿਹੜੀ, ਇਹ ਕਿੱਥੋਂ ਆਈ ਹੈ।
ਬਾਬੇ, ਤਿੰਨ ਦਿਨਾਂ ਦੇ ਵਿੱਚ ਹੱਲ ਕਹਿ ਰਹੇ ਨੇ ਡਾਕਟਰ ਸਾਹਿਬ। ਜੇ ਤੁਸੀਂ ਆਓ ਤੇ ਲਓ ਰਿਜ਼ਲਟ ਬੱਬੇ। ਤੇ ਇਹਨਾਂ ਦੀ ਵੀਡੀਓ ਤੁਸੀਂ ਪਹਿਲਾਂ ਵੀ ਦੇਖ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਹੈ।
ਹੈ ਨਾਭਾ ਰੋਡ, ਈਦਗਾਹ ਕਲੋਨੀ, ਕਿਲ੍ਹਾ ਰਹਿਮਤਗੜ੍ਹ, ਮਲੇਰਕੋਟਲਾ, ਅਮਾਇਆ ਨੈਚੁਰਲ ਕਿਉਰ ਸੈਂਟਰ।